ਕੀ ਕਹਿਣਾ ਚਾਹੋਗੇ ਕਿ ਇਹ ਜਿਹੜੇ Camp ਹੈਗੇ ਆ, ਇਹਨਾਂ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ?
ਮਿਲ ਰਹੀਆਂ ਆ ਕਾਫੀ। ਜਿਹੜਾ ਪ੍ਰੋਬਲਮ ਆ ਉਹ ਹੱਲ ਵੀ ਹੋ ਰਹੀਆਂ ਆ। ਕਿਤੇ ਕਿਤੇ ਪ੍ਰੋਬਲਮ ਆ ਰਹੀ ਆ, ਪਰ ਉਹਨੂੰ ਥੋੜਾ ਹੱਲ ਕਰਨ ਦੀ ਜ਼ਰੂਰਤ ਵੀ।
Punjab ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਇੱਕ ਵੋਟਾਂ ਦੇ ਸਮੇਂ ਵਾਅਦਾ ਕੀਤਾ ਗਿਆ ਸੀ। ਅੱਜ ਪਿੰਡ ਸ਼ੰਕਰ ਦੇ ਵਿੱਚ ਭਗਵਾਨ ਬਾਲਮੀਕ ਮੰਦਿਰ ਦੇ ਵਿੱਚ ਜਿਹੜਾ ਇਹ Camp ਲਗਾਇਆ ਗਿਆ ਤੇ ਇਹਦੇ ਵਿੱਚ ਸਾਰੇ ਅਫਸਰ ਪਹੁੰਚੇ ਹੋਏ ਨੇ। ਲੋਕਾਂ ਦੇ ਕੰਮ ਕਿਸ ਤਰ੍ਹਾਂ ਕੀਤੇ ਜਾ ਰਹੇ ਨੇ?
ਉਹ ਕੰਮ ਲਗਭਗ ਸਾਰੇ ਕੰਪਲੀਟ ਇੱਥੇ ਹੋ ਰਹੇ ਆ ਔਰ ਜੇ ਕੋਈ ਮੁਸ਼ਕਲ ਆਉਂਦੀ ਆ ਤੇ ਵਿਭਾਗ ਆਪਣੇ ਉੱਤੇ ਬੁਲਾ ਕੇ ਉਹਦਾ ਮੁਸ਼ਕਲ ਹੱਲ ਕਰੂਗਾ।
ਸਰਕਾਰ ਵੱਲੋਂ ਜੋ ਵੀ ਉਪਰਾਲਾ ਕੀਤਾ ਗਿਆ, ਬਹੁਤ ਸ਼ਲਾਘਾਯੋਗ ਹੈ ਜੀ। ਸਾਰੇ ਡੀਸੀ ਸਾਹਿਬ ਤੋਂ ਥੱਲੇ ਤੱਕ ਜਿੰਨੇ ਵੀ ਸਾਡੇ ਅਫਸਰ ਸਾਰੇ ਇੱਥੇ ਪਹੁੰਚੇ ਆ, ਹਰ ਇੱਕ ਮਹਿਕਮੇ ਨੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕੀਤਾ।
ਬਸ ਠੀਕ ਹੀ ਹੈ ਵੀ ਮੈਨੂੰ ਤਾਰੀਫ ਕਰਦੇ ਆ ਵੀ ਸਰਕਾਰ ਜਿਹੜੀ ਇਸ ਟਾਈਮ ਹੁਣ ਸਰਕਾਰ ਕੰਮ ਕਰ ਰਹੀ। ਅੱਜ ਤੱਕ ਕਈ ਸਰਕਾਰਾਂ ਆਈਆਂ ਗਈਆਂ, ਲੇਕਿਨ ਘਰ ਘਰ ਵਿੱਚ ਪਹੁੰਚ ਕੇ ਸਰਕਾਰ ਜਿਹੜੀ ਕੰਮ ਕਰ ਰਹੀ ਹੈ, ਉਹ ਆਮ ਆਦਮੀ ਪਾਰਟੀ।
ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ। ਜੇਕਰ ਗੱਲ ਕਰੀਏ ਤਾਂ Punjab ਸਰਕਾਰ ਤੁਹਾਡੇ ਦੁਆਰ, ਅੱਜ ਉਸੇ ਤਹਿਤ ਹੀ ਜਿਹੜਾ ਪਿੰਡ ਸ਼ੰਕਰ ਦੇ ਵਿੱਚ ਇੱਕ ਜਿਹੜਾ Camp ਲਗਾਇਆ ਗਿਆ ਹੈ, ਜਿੱਥੇ ਕਿ ਸਰਕਾਰ ਪਿੰਡ-ਪਿੰਡ ਜਾ ਕੇ ਜਿਹੜਾ ਲੋਕਾਂ ਦੀਆਂ ਸਹੂਲਤਾਂ ਵਾਸਤੇ ਲੋਕਾਂ ਨੂੰ ਜਿਹੜਾ ਹੈਗਾ ਕੰਮ ਹੈਗੇ ਆ ਉਹ ਕੀਤੇ ਜਾ ਰਹੇ ਨੇ। ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਵੀ ਨਕੋਦਰ ਦੇ ਪਿੰਡ ਸ਼ੰਕਰ ਦੇ ਵਿੱਚ ਜਿਹੜਾ ਹੈਗਾ ਇੱਕ Camp ਲਗਾਇਆ ਗਿਆ। ਸਾਡੇ ਨਾਲ ਪਿੰਡ ਸ਼ੰਕਰ ਦੇ ਲੋਕ ਨੇ, ਇਹਨਾਂ ਨੂੰ ਪੁੱਛਾਂਗੇ ਕਿ Punjab ਸਰਕਾਰ ਦੇ ਜਿਹੜੇ ਇਸ ਉਪਰਾਲੇ ਨੂੰ ਦੇਖਦੇ ਆ, ਕਿਸ ਤਰ੍ਹਾਂ ਦੇਖਦੇ ਆ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਬਹੁਤ ਬਹੁਤ ਔਰ Punjab ਸਰਕਾਰ ਦਾ ਵੀ ਧੰਨਵਾਦ। ਮੁੱਖ ਮੰਤਰੀ ਸਾਹਿਬ ਨੇ ਜੋ ਸਕੀਮ ਚਲਾਈ ਹੈ ਤੇ ਉਹਦੇ ਤਹਿਤ ਅੱਜ ਅਲੱਗ-ਅਲੱਗ ਵਿਭਾਗ ਜਿਹੜੇ ਆਏ ਇੱਥੇ ਔਰ ਲੋਕਾਂ ਨੇ ਉਹਦਾ ਪੂਰਾ ਫਾਇਦਾ ਉਠਾਇਆ, ਆਪਣੀਆਂ ਆਪਣੀਆਂ ਮੁਸ਼ਕਲਾਂ ਦੱਸੀਆਂ ਔਰ ਜਿਹੜੇ ਜਿਹੜੇ ਕੋਈ ਪ੍ਰੋਬਲਮ ਸੀਗੀ ਉਹਨਾਂ ਨੇ ਇੱਥੇ ਹੱਲ ਕੀਤੀ।
ਕੀ ਕਹਿਣਾ ਚਾਹੋਗੇ ਕਿ ਇਹ ਜਿਹੜੇ Camp ਹੈਗੇ ਆ, ਇਹਨਾਂ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ?
ਮਿਲ ਰਹੀਆਂ ਆ ਕਾਫੀ। ਜਿਹੜਾ ਪ੍ਰੋਬਲਮ ਆ ਉਹ ਹੱਲ ਵੀ ਹੋ ਰਹੀਆਂ ਆ। ਕਿਤੇ ਕਿਤੇ ਪ੍ਰੋਬਲਮ ਆ ਰਹੀ ਆ, ਪਰ ਉਹਨੂੰ ਥੋੜਾ ਹੱਲ ਕਰਨ ਦੀ ਜ਼ਰੂਰਤ ਵੀ ਹੈ।
ਕਿਉਂਕਿ ਗਿੱਲ ਸਾਹਿਬ, ਜੇਕਰ ਗੱਲ ਕਰੀਏ ਤਾਂ Punjab ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਇੱਕ ਵੋਟਾਂ ਦੇ ਸਮੇਂ ਵਾਅਦਾ ਕੀਤਾ ਗਿਆ ਸੀ ਕਿ ਕਿਸੇ ਦਾ ਵੀ ਕੰਮ ਨਹੀਂ ਰੁਕੇਗਾ, ਹਰ ਤਰ੍ਹਾਂ ਦੇ ਕੰਮ ਕੀਤੇ ਜਾਣਗੇ। ਹੁਣ ਵੀ ਪੰਜਾਬੀਆਂ ਦੀ ਸ਼ਾਨ, Punjab ਦਾ ਪੁੱਤ ਭਗਵੰਤ ਮਾਨ, ਜਿਹੜਾ ਕਿ ਘਰ ਘਰ ਜਾ ਕੇ ਆਪਾਂ ਕਹੀਏ ਕਿ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਿਹਾ ਹੈਗਾ। ਚਾਹੇ ਆਪਾਂ jalandhar ਦੀ ਗੱਲ ਕਰੀਏ, ਚਾਹੇ ਨਕੋਦਰ ਦੀ ਗੱਲ ਕਰੀਏ, ਪਿੰਡ ਪਿੰਡ ਜਾ ਕੇ ਜਿਹੜੇ Camp ਲਗਾਏ ਜਾ ਰਹੇ ਨੇ। ਹੁਣ ਵੀ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਪਿੰਡ ਸ਼ੰਕਰ ਦੇ ਵਿੱਚ ਭਗਵਾਨ ਬਾਲਮੀਕ ਮੰਦਿਰ ਦੇ ਵਿੱਚ ਜਿਹੜਾ ਇਹ Camp ਲਗਾਇਆ ਗਿਆ ਤੇ ਇਹਦੇ ਵਿੱਚ ਸਾਰੇ ਅਫਸਰ ਪਹੁੰਚੇ ਹੋਏ ਨੇ। ਲੋਕਾਂ ਦੇ ਕੰਮ ਕਿਸ ਤਰ੍ਹਾਂ ਕੀਤੇ ਜਾ ਰਹੇ ਨੇ, ਇਸ ਬਾਰੇ ਥੋੜਾ ਜਿਹਾ ਜਾਣਕਾਰੀ ਦਿਓ।
ਦੇਖੋ, ਕੰਮ ਲਗਭਗ ਸਾਰੇ ਕੰਪਲੀਟ ਇੱਥੇ ਹੋ ਰਹੇ ਆ ਔਰ ਜੇ ਕੋਈ ਮੁਸ਼ਕਲ ਆਉਂਦੀ ਆ ਤੇ ਵਿਭਾਗ ਆਪਣੇ ਉੱਤੇ ਬੁਲਾ ਕੇ ਉਹਦਾ ਮੁਸ਼ਕਲ ਹੱਲ ਕਰੂਗਾ। ਤੇ ਬਾਕੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਸਕੀਮ ਚਲਾਈ ਆ ਉਹ ਵਧੀਆ ਹੈ। ਇੱਕ ਜਿਹੜੀ ਕਿਸੇ ਇੱਕ ਸੇਵਾ ਕੇਂਦਰ ਤੋਂ ਸਿੱਧਾ ਸੇਵਾ ਇੱਕ ਆਪਣੇ ਆਉਂਦੇ ਆ ਬੰਦੇ, ਉਹ ਵੀ ਬਹੁਤ ਵਧੀਆ ਸਕੀਮ ਹੈ।
ਹਰ ਤਰ੍ਹਾਂ ਦੇ ਕੰਮ ਹੋ ਰਹੇ ਆ?
ਹਰ ਤਰ੍ਹਾਂ ਦੇ ਕੰਮ।
ਸਾਡੇ ਨਾਲ ਹੋਰ ਵੀ ਵੀਰ ਨੇ, ਅਸੀਂ ਗੱਲ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਜੀ?
ਮੇਰਾ ਨਾਮ ਲਖਵੀਰ ਸਿੰਘ ਜੀ ਦਾ ਪਿੰਡ ਹੈ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ Punjab ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਆ?
Punjab ਸਰਕਾਰ ਵੱਲੋਂ ਜੋ ਵੀ ਉਪਰਾਲਾ ਕੀਤਾ ਗਿਆ, ਬਹੁਤ ਸ਼ਲਾਘਾਯੋਗ ਹੈ ਜੀ। ਸਾਰੇ ਡੀਸੀ ਲੈਵਲ ਤੋਂ ਥੱਲੇ ਤੱਕ ਜਿੰਨੇ ਵੀ ਸਾਡੇ ਅਫਸਰ ਸਾਰੇ ਇੱਥੇ ਪਹੁੰਚੇ ਆ। ਹਰ ਇੱਕ ਮਹਿਕਮੇ ਨੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕੀਤਾ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਬਸ ਜੀ, ਸਾਡੇ ਆ ਸੀਨੀਅਰ ਹੈਗੇ ਆ, ਇਹਨਾਂ ਨੇ ਜੋ ਵੀ ਕਹਿਤਾ ਬਸ ਓਕੇ ਹੈ ਜੀ। ਬੜਾ ਵਧੀਆ ਜੀ ਸਰਕਾਰ ਦਾ ਜਿਹੜਾ ਉਪਰਾਲਾ ਆ, ਬਸ ਬਸ ਤਾਰੀਫ ਹੀ ਆ ਵੀ ਜਿਹੜੀ ਤਾਰੀਫ ਕਰਦੇ ਇਹਨਾਂ ਦੀ ਸਰਕਾਰ ਜਿਹੜੀ ਇਸ ਟਾਈਮ ਹੁਣ ਸਰਕਾਰ ਕੰਮ ਕਰ ਰਹੀ। ਅੱਜ ਤੱਕ ਕਈ ਸਰਕਾਰਾਂ ਆਈਆਂ ਗਈਆਂ, ਲੇਕਿਨ ਘਰ ਘਰ ਵਿੱਚ ਪਹੁੰਚ ਕੇ ਸਰਕਾਰ ਜਿਹੜੀ ਕੰਮ ਕਰ ਰਹੀ ਹੈ, ਉਹ ਆਮ ਆਦਮੀ ਪਾਰਟੀ ਹੈ।
ਜੇ ਗੱਲ ਕਰੀਏ ਤਾਂ ਭਗਵੰਤ ਸਿੰਘ ਮਾਨ ਜੀ ਵੱਲੋਂ ਜਦੋਂ Punjab ਦੇ ਵਿੱਚ ਸਰਕਾਰ ਬਣਾਈ ਗਈ ਸੀ, ਉਦੋਂ ਇੱਕ ਵਾਅਦਾ ਕੀਤਾ ਗਿਆ ਸੀ ਕਿ ਹਰ ਇੱਕ ਵਿਅਕਤੀ ਦੀ ਜਿਹੜੀ ਮੁਸ਼ਕਲ ਹੈਗੀ ਉਹ ਹੱਲ ਕੀਤੀ ਜਾਵੇਗੀ। ਇਸੇ ਦੇ ਤਹਿਤ ਹੀ ਜੇਕਰ ਗੱਲ ਕਰੀਏ, ਪਿੰਡ ਸ਼ੰਕਰ ਦੇ ਵਿੱਚ ਵੀ ਅੱਜ ਜਿਹੜਾ ਇਹ Camp ਲਗਾਇਆ ਗਿਆ। ਕੈਮਰਾ ਪਰਸਨ ਦੇ ਨਾਲ Puneet Arora, living India news, Nakodar.
ਅੱਜ ਅਸੀਂ ਨਕੋਦਰ ਵਿਖੇ ਸ਼ੰਕਰ ਪਿੰਡ ਵਿੱਚ Camp ਲਗਾਇਆ, ਜੋ ਕਿ Punjab ਸਰਕਾਰ ਦਾ ਪ੍ਰੋਗਰਾਮ ਹੈਗਾ ਸਰਕਾਰ ਤੁਹਾਡੇ ਦੁਆਰ। ਉਹਦੇ ਤਹਿਤ ਸਬ ਡਿਵੀਜ਼ਨ ਨਕੋਦਰ ਦੇ ਵੱਖ-ਵੱਖ ਸਰਕਾਰੀ ਮਹਿਕਮੇ, ਜਿਵੇਂ ਕਿ ਰੈਵਨਿਊ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਹੈ, ਸਾਡਾ food supply department, health department, ਇਸੇ ਤਰ੍ਹਾਂ ਸੋਸ਼ਲ ਸਿਕਿਉਰਿਟੀ, ਸੇਵਾ ਕੇਂਦਰ ਦਾ ਕਾਊਂਟਰ, ਮੰਡੀ ਬੋਰਡ, PWD, ਜਿੰਨੇ ਵੀ ਡਿਪਾਰਟਮੈਂਟਸ Punjab ਸਰਕਾਰ ਦੇ ਹੈਗੇ ਆ, ਉਹਨਾਂ ਨੂੰ ਅਸੀਂ door step delivery of service ਦੇ ਤਹਿਤ ਅੱਜ ਸ਼ੰਕਰ ਪਿੰਡ ਵਿਖੇ Camp ਲਗਾਇਆ ਤੇ ਪੂਰੇ ਇੱਕ ਦਿਨ ਦਾ Camp ਹੈਗਾ। ਸਵੇਰੇ ਅਸੀਂ 10 ਵਜੇ ਇਹਦੀ ਸ਼ੁਰੂਆਤ ਕੀਤੀ ਸੀ ਤੇ ਲੋਕਲ ਲੋਕਾਂ ਨੂੰ, ਕਿਉਂਕਿ Punjab ਸਰਕਾਰ ਦਾ ਜਿਹੜਾ ਆਬਜੈਕਟਿਵ ਹੈਗਾ ਕਿ ਅਸੀਂ ਲੋਕਾਂ ਦੇ ਦੁਆਰ ਤੇ ਜਾ ਕੇ ਉਹਨਾਂ ਨੂੰ ਸਰਵਿਸ ਪ੍ਰੋਵਾਈਡ ਕਰਨੀ ਹੈ। ਅੱਜ ਅਸੀਂ ਇਸ ਦੇ ਤਹਿਤ ਪਿੰਡ ਦੀ ਆਬਾਦੀ ਦੇ ਬਿਲਕੁਲ ਨਜ਼ਦੀਕ ਇੱਥੇ ਅਸੀਂ Camp ਲਗਾਇਆ।
ਸਰ, ਕਿਹੜਾ ਕਿਹੜਾ ਮਹਿਕਮਾ ਇੱਥੇ ਪਹੁੰਚਿਆ ਹੋਇਆ?
ਇੱਥੇ ਲਗਭਗ ਸਾਰੇ ਹੀ ਪਬਲਿਕ ਡੀਲਿੰਗ ਵਾਲੇ ਡਿਪਾਰਟਮੈਂਟਸ ਇੱਥੇ ਮੌਜੂਦ ਨੇ, ਜਿਵੇਂ ਕਿ ਮਾਲ ਮਹਿਕਮਾ ਹੈ, ਪੁਲਿਸ ਮਹਿਕਮਾ ਹੈਗਾ, food supply, health, social security, labour department। ਇਸ ਤੋਂ ਇਲਾਵਾ ਸੇਵਾ ਕੇਂਦਰ ਦਾ ਅਸੀਂ ਵਿਸ਼ੇਸ਼ ਇੱਥੇ ਬੂਥ ਸੈਟਅਪ ਕੀਤਾ ਹੋਇਆ, ਜੋ ਕਿ ਅਲੱਗ-ਅਲੱਗ ਸਰਵਿਸਿਜ਼ ਜਿਹੜੀਆਂ ਨੇ ਉਹ ਸੇਵਾ ਕੇਂਦਰ ਦੇ ਮਾਧਿਅਮ ਰਾਹੀਂ ਅਪਲਾਈ ਹੁੰਦੀਆਂ ਤੇ ਜਿਸ ਤਰ੍ਹਾਂ ਹੀ ਉਹ ਅਪਲਾਈ ਕਰਦੇ ਆ, ਮੌਕੇ ਤੇ ਹੀ ਸਾਡੇ ਪਟਵਾਰੀ ਬੈਠੇ ਹੋਏ ਨੇ, ਫੀਲਡ ਸਟਾਫ ਮੌਜੂਦ ਹੈ, ਨਾਲ ਦੀ ਨਾਲ ਉਹਨੂੰ ਵੈਰੀਫਾਈ ਕਰਕੇ ਜਿਹੜੀਆਂ ਸਰਵਿਸਿਜ਼ ਅਸੀਂ ਮੌਕੇ ਤੇ ਡਿਲੀਵਰ ਕਰ ਸਕਦੇ ਹਾਂ, ਉਹ ਮੌਕੇ ਤੇ ਡਿਲੀਵਰ ਕਰ ਰਹੇ ਹਾਂ। ਬਾਕੀਆਂ ਦਾ ਅਸੀਂ ਲੌਗ ਰੱਖ ਰਹੇ ਹਾਂ ਤਾਂ ਕਿ ਉਹਨੂੰ ਰੈਗੂਲਰ ਰਿਵਿਊ ਕਰਕੇ ਉਹਨੂੰ ਜਲਦੀ ਤੋਂ ਜਲਦ ਵਿਦਇਨ ਟਾਈਮਲਾਈਨ ਸਿਟੀਜ਼ਨ ਨੂੰ ਡਿਲੀਵਰ ਕਰ ਸਕੀਏ।
ਸਰ, ਦੇਖਣ ਜਾਂਦਾ ਇਹਨਾਂ ਕੈਂਪਾਂ ਦੇ ਵਿੱਚ ਕਈ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਆਉਂਦੀਆਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਬਿਲਕੁਲ, ਇਹ Camp ਦਾ ਮੇਨ ਉਦੇਸ਼ ਇਹੀ ਹੈਗਾ ਕਿ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਪਬਲਿਕ ਸਰਵਿਸ ਲੈਣ ਚ ਆਉਂਦੀਆਂ, ਉਹ ਅਸੀਂ ਉਹਨਾਂ ਦੇ ਡੋਰ ਸਟੈਪ ਤੇ ਜਾ ਕੇ ਉਸ ਮਸਲੇ ਨੂੰ ਹੱਲ ਕਰ ਸਕੀਏ। ਕੁਝ ਮੁਸ਼ਕਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਵੇਂ ਅਲੱਗ-ਅਲੱਗ ਡਿਪਾਰਟਮੈਂਟਸ ਨਾਲ ਰਿਲੇਟਡ ਹੁੰਦੀਆਂ, ਜਿਵੇਂ ਪੈਨਸ਼ਨ ਦੀ ਫੈਸਿਲਿਟੀ ਹੈਗੀ ਆ ਤੇ ਪੈਨਸ਼ਨ ਅਪਲਾਈ ਕਰਦੇ ਆ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਕੋਲ, ਉਹਦੇ ਵਿੱਚ ਪਟਵਾਰੀ ਦੀ ਰਿਪੋਰਟ ਵੀ ਹੁੰਦੀ ਆ।
ਕੁਝ ਸਰਵਿਸਿਜ਼ ਹੁੰਦੀਆਂ ਜਿਹਦੇ ਵਿੱਚ ਨੰਬਰਦਾਰ ਦੀ ਤਸਦੀਕ ਲੋੜੀਂਦੀ ਹੁੰਦੀ ਆ, ਤੇ ਅਸੀਂ ਸਾਰੇ ਮਹਿਕਮੇ ਕਿਉਂਕਿ ਇੱਕੋ ਛੱਤ ਥੱਲੇ ਅੱਜ ਮੌਜੂਦ ਨੇ ਤੇ ਇਹੋ ਜਿਹੀ ਕੋਈ ਸਮੱਸਿਆ ਨਾ ਆਵੇ, ਇਹੀ ਇਹਦਾ ਮੇਨ ਉਦੇਸ਼ ਹੈਗਾ ਤੇ ਇਸੇ ਦੇ ਚੱਲਦੇ ਅਸੀਂ ਕਰ ਰਹੇ ਹਾਂ।
ਸਰ, ਪਬਲਿਕ ਨੂੰ ਕੀ ਮੈਸੇਜ ਆ?
ਜੀ ਬਿਲਕੁਲ, ਪਬਲਿਕ ਨੂੰ ਸਾਡਾ ਇਹੀ ਮੈਸੇਜ ਹੈਗਾ ਕਿ ਜਿਵੇਂ ਪਹਿਲਾਂ ਵੀ ਅਸੀਂ ਪਿੰਡ-ਪਿੰਡ ਜਾ ਕੇ Camp ਲਗਾਏ ਸੀ, ਹੁਣ ਦੁਬਾਰਾ ਤੋਂ ਅਸੀਂ ਨੈਕਸਟ ਫੇਜ਼ ਦੇ ਵਿੱਚ ਹਰ ਪਿੰਡ 'ਚ ਜਾ ਕੇ Camp ਲਗਾ ਰਹੇ ਹਾਂ। ਹਰ ਪਿੰਡ ਦੇ ਵਿੱਚ ਆਉਣ ਵਾਲੇ ਸਮੇਂ 'ਚ Camp ਲੱਗਣਗੇ ਤੇ ਜੋ ਵੀ ਲੋਕਾਂ ਦੀਆਂ ਸਮੱਸਿਆਵਾਂ ਨੇ ਸਾਨੂੰ ਮੌਕੇ ਤੇ ਦੱਸ ਸਕਦੇ ਆ, ਅਸੀਂ ਇਹਨੂੰ ਮੌਕੇ ਤੇ ਵੀ ਹੱਲ ਕਰਾਂਗੇ। ਵਿਸ਼ੇਸ਼ ਤੌਰ ਤੇ ਮਾਨਯੋਗ CM Punjab ਵੱਲੋਂ ਇੱਕ ਉਪਰਾਲਾ ਜਿਹੜਾ ਕੀਤਾ ਗਿਆ, CM window ਜਿਹੜੀ ਹਰ ਡਿਸਟ੍ਰਿਕਟ ਲੈਵਲ ਤੇ ਬਣਾਈ ਗਈ ਹੈ। ਅਸੀਂ ਆਪਣੇ Camp ਦੇ ਵਿੱਚ ਵੀ CM window setup ਕੀਤੀ ਹੈ। ਕੋਈ ਕਿਸੇ ਦੀ ਸ਼ਿਕਾਇਤ ਹੈਗੀ ਹੈ, ਉਹ ਡਾਇਰੈਕਟਲੀ CM office ਤੋਂ ਵੀ ਮੋਨੀਟਰ ਹੋ ਰਹੀ ਹੈ। ਅਸੀਂ ਉਹਨੂੰ ਵੀ ਲੌਗ ਕਰਾਂਗੇ ਕਿ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਸਿਟੀਜ਼ਨ ਨੂੰ ਨਹੀਂ ਆਉਣ ਦਿੱਤੀ ਜਾਏਗੀ।